ਵੀਰੇ, ਮੈਂ ਆਉਂਦਾ ਹੀ ਨਹੀਂ ਜੇ ਗੱਲ ਹੋਈ ਹੁੰਦੀ।
ਉਹ ਤਾਂ ਮੈਂ ਦੱਸਦਾ ਬਾਬਾ, ਇਹਨਾਂ ਨੇ ਪਾਉਂਦੇ ਨੇ ਗੋਲਕ ਚ ਪਾਉਂਦੇ ਨੇ।
ਉਹ ਤਾਂ ਫੌਜੀ ਜਿਹੜੇ ਬੰਦੇ ਗਏ ਨੇ ਅਸੀਂ ਕਿਹੜਾ ਆਪ ਲੈਂਦੇ ਆ?
ਜੇ ਤਾਂ ਘਰੇ ਨੀ ਜਾਂਦਾ ਕੋਈ ਤਾਂ ਦੱਸੋ ਵੀ ਘਰੇ ਨੀ ਜਾਂਦਾ ਫਲਾਣਾ।
ਇਹ ਗੱਲ ਕਰਦੇ ਦੇਖ ਗੱਲ।
ਮੈਂ ਦੱਸਦਾ ਤੁਹਾਨੂੰ ਗੱਲ ਬਾਹਲੀ ਗੱਲ।
ਸ਼ਾਂਤੀ ਨਾਲ
ਸਾਡਾ ਭਾਈ 2100 ਦੇਖੋ
ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੋ ਜੂ। ਜਦੋਂ ਰੁਪਈਏ ਦੇ ਦੋਗੇ, ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੈ, ਵੀਡੀਓ ਐਂ ਚੱਲੂ। ਰੁਪਈਏ ਦੇ ਦੇ ਰੁਪਈਏ, ਵੀਡੀਓ ਤਾਂ ਐਂ ਬਣੂਗੀ, ਵੀਡੀਓ ਐਂ ਬਣੂ ਬਾਈ। ਮੇਰੀ ਗੱਲ ਸੁਣ, ਜਦੋਂ ਰੁਪਈਏ ਧਰ ਦੇਂਗਾ ਹੱਥ ਤੇ ਵੀਡੀਓ ਦੀ ਬੰਦ ਹੋ ਜੂਗੀ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ, ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ।
ਜਿਹੜੀ ਗੱਲ ਕਰੀਏ ਤੇ ਗੱਲ ਸੁਣੋ, ਆਪਾਂ ਗੁਰੂ ਘਰ ਬੈਠੇ ਆ, ਸਾਡੇ ਨਾਲ ਗੱਲ ਹੋਈ ਆ ਫੌਜੀ ਹੋਰਾਂ ਦੀ।
ਸਿਆਣੀ ਗੱਲ ਕਰੋ ਯਾਰ।
ਜਿਹੜੀ ਕਮੇਟੀ ਨਾਲ ਆ।
ਆਪਾਂ ਇਹ ਕਹੇ ਅਸੀਂ
ਗੱਲ ਕਰੋ
ਵੀ ਗੋਲ ਅਸੀਂ ਉਹ ਪਾਏ ਗੋਲਕ 2100 ਤੁਹਾਨੂੰ ਮਿਲੂਗਾ।
ਵਾਹ, ਫੌਜੀ ਆ ਗਿਆ।
2100 ਫੜੋ, ਪਾਓ ਗੋਲਕ ਚ, ਸਿੱਧੀ ਗੱਲ। ਤੁਸੀਂ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਵੀਡੀਓ ਬੂੜਾਂ 'ਚ ਕੋਈ ਕਿੰਨੀ ਪਾਈ ਜਾਓ, ਗਲਤ ਪਾਓ, ਗੱਲ ਹੋਏ, ਜਿਹੜਾ ਇਨਸਾਫ ਦਾ ਇਨਸਾਫ ਰਹਿਣਾ।
ਬਾਬਾ ਜੀ, ਗੱਲ ਤਾਂ ਇਹੀ ਆਪਣੀ ਕਲੀਅਰ ਕੱਟ ਗੱਲ ਹੋਈ ਸੀ।
ਫੌਜੀ ਸਾਹਿਬ ਦੇਖੋ।
ਹਾਂ, ਬਿਲਕੁਲ। ਤੁਸੀਂ ਉਹ ਗੱਲ ਨੂੰ ਪਤਾ ਕੀ ਆ, ਬਦਲੀ ਨਾ ਕਰੋ। ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਗੱਲ ਬਿਲਕੁਲ ਕਲੀਅਰ। ਫਿਰ ਤੁਸੀਂ ਇਹ ਕਿਉਂ ਕਿਹਾ, ਮੈਨੂੰ ਐਂ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ? ਫਿਰ ਮੈਂ ਕਿਹਾ
ਫਿਰ ਗਲਤ ਗੱਲ ਹੈਗੀ ਐ, ਫਿਰ ਗਲਤ ਗੱਲ ਹੈਗੀ ਐ।
ਆਪਣੀ ਗੱਲ ਨਹੀਂ ਹੋਈ, ਇਹਨਾਂ ਨਾਲ ਗੱਲ ਹੋਈ ਆ ਬਸ।
ਚੜਾਵਾ ਚੱਕਣਾ ਯਾਰ ਗ੍ਰੰਥੀ ਦੇ ਮੂਹਰੋਂ ਚੱਕਣਾ, ਇਹ ਗਲਤ ਹੈ।
ਨਹੀਂ, ਫਿਰ ਇਹ ਤਾਂ ਪਤਾ ਕਿਵੇਂ ਮੈਂ
ਤੁਸੀਂ ਇਹਨੂੰ ਠੀਕ ਸਮਝਦੇ ਹੋ, ਐਂ ਦੱਸੋ। ਇੱਕ ਮਿੰਟ, ਤੁਸੀਂ ਆਪਦੀ ਜ਼ੁਬਾਨੀ ਦੱਸੋ। ਤੁਸੀਂ ਤਾਂ ਇਹਦਾ ਤੁਸੀਂ ਨੇ ਵੀ ਕਿਹਾ ਵੀ ਇਹ ਗਲਤ ਹੈ।
ਗਲਤ ਤਾਂ ਮੈਂ ਵੀ ਕਿਹਾ।
ਇਹ ਤਾਂ ਮੈਂ ਵੀ ਕਹਿੰਦਾ ਗਲਤ ਹੈ।
ਨਹੀਂ, ਜਦੋਂ ਗਲਤ ਕਹਿਤਾ ਕਿਤੋਂ ਫੇਰ ਕਮੇਟੀ ਦਾ ਫੈਸਲਾ ਮਹਾਂ ਜੀ, ਕਮੇਟੀ ਦਾ ਫੈਸਲਾ, ਉਹਦੇ ਕਰਕੇ ਬਾਬਾ ਭੀਮ ਨਹੀਂ ਕਰ ਰਿਹਾ ਇਹ।
ਹੈ ਹੀ ਗਲਤ ਤੁਸੀਂ ਫੈਸਲਾ ਸਹੀ ਆ ਕਿ ਨਾ ਤੁਸੀਂ ਇਹ
ਫਿਰ ਕੀ ਫਰਕ ਰਹਿ ਗਿਆ?
ਅਸੀਂ ਵੀ ਕਰਦੇ ਸੀ ਫਿਰ।
ਨਹੀਂ, ਨਹੀਂ, ਬਿਲਕੁਲ ਦੱਸੀ ਆ ਉਹ।
ਫਿਰ ਇਹਨਾਂ ਨੇ ਮੈਨੂੰ ਤੁਸੀਂ ਕਰੋਗੇ ਅਸੀਂ ਚੱਕਾਂਗੇ।
ਇੱਕ ਮਿੰਟ ਆ।
ਕੇ ਗੋਲਕ ਚ ਪਾਤਾ ਉਹ ਬਾਬਾ ਕਹਿੰਦਾ ਸੀ ਵੀ ਮੇਰਾ ਇਹ।
ਜੇ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ, ਅਸੀਂ ਜਮੀ ਵੀ ਨਹੀਂ ਆ ਗੁਰਦੁਆਰੇ ਬੈਠੇ ਅਸੀਂ
ਗੱਲ ਨੂੰ ਚੜਾਵਾ ਤਾਂ ਅਸੀਂ ਗੋਲਕ ਚ ਪਾਵਾਂਗੇ ਜਾ ਕੇ।
ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਤੁਹਾਨੂੰ ਅਸੀਂ ਕਹਿ ਕੇ ਲਿਆ ਵੀ ਸਾਨੂੰ ਭਾਈ ਉਰੇ ਮੱਥਾ ਟੇਕੋ।
ਫਿਰ ਐਂ ਕਰੋ ਜੀ, ਕੱਲ ਨੂੰ ਆ ਕੱਲ ਨੂੰ ਲੈ ਲਿਓ, ਕੱਲ ਨੂੰ ਧਰ ਲਿਓ।
ਬਾਬਾ ਜੀ, ਪਤਾ
ਅਸੀਂ
ਬੰਦੇ ਸੰਗਤ ਸਾਡੇ ਆਈਏ ਤਾਂ ਹੀ ਧਰੇ ਨੇ।
ਮੈਂ ਤਾਂ ਹੀ ਕਹਿ ਰਿਹਾ ਜੀ।
ਕਲੀਅਰ ਕੱਟ ਗੱਲ ਹੋਈ ਆ ਬਾਬਾ ਜੀ।
ਅਸੀਂ ਕੱਲ ਨੂੰ ਕਾਹਤੋਂ ਆਵਾਂਗੇ?
ਨਹੀਂ, ਉਹੀ ਅੱਜ ਵਿਹਲੇ ਬਹਿ ਕੇ ਅੱਜ ਬਜਾਈ ਤੇ ਲਿਆ।
ਭਾਈ ਕੋਈ ਵਿਹਲਾ ਨਹੀਂ, ਭਾਈ ਸਾਹਿਬ, ਕੋਈ ਵਿਹਲਾ ਨਹੀਂ, ਵਿਹਲੇ ਬਹਿ ਕੇ ਬਜਾਈ ਚੱਲੋ।
ਫਿਰ ਸੰਗਤ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ, ਫਿਰ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ।
ਤਾਂ ਭਾਈ ਚੜਾਵਾ
ਚਲੋ, ਆਪਣਾ ਪਤਾ ਕੀ ਆ, ਬਹੁਤ ਮੈਂ ਇਹ ਚੀਜ਼ ਬਿਲਕੁਲ ਨਾ ਕਿਹੜੀ ਗੱਲ ਹੋਈ ਆ।
ਗੱਲ ਕਰਕੇ ਇਹਨੇ ਹੋਰ ਗੱਲ ਹੋਈ ਨਹੀਂ।
ਆਪਾਂ ਮੈਂ ਤੁਹਾਨੂੰ ਦੱਸ ਦਿੰਦਾ।
ਤੁਹਾਡੀ ਗੱਲ ਚਲੋ ਅਸੀਂ ਮੰਨਦੇ ਹਾਂ, ਹਨਾ, ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ
ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ।
ਤੁਹਾਨੂੰ 2100 ਕਰਿਆ ਮਿਲਦਾ, ਮਿਲਿਆ ਲਓ।
ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਸੀ ਨਾ ਵੀ ਬੱਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ। ਬੋਲਦੇ ਤੁਸੀਂ ਕਿਉਂ ਬੋਲਦੇ ਹੋ? ਬੋਲਦਾ ਕਿਉਂ ਆ ਬੰਦਾ? ਬੋਲਦਾ, ਕਹਿੰਦਾ ਹਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ, ਹਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਦਾਵਾ।
ਕੋਈ ਤੁਸੀਂ ਬਹਿ ਕੇ ਗੱਲ ਕਰੋ, ਆਹ ਬੰਦਾ ਗੱਲ ਕਰ।
ਹਾਂ ਨਹੀਂ
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਟੀਆਂ ਦੇ।
ਆਹ ਕੀ ਜਲੂਸ ਕਾਹਦਾ ਕੱਢੇਗਾ ਤੂੰ? ਗੁਰੂ ਘਰ ਚ ਕੇ ਗੁਰੂ ਘਰ ਚ ਬੈਠਾ ਤੇਰੇ ਬੰਦਾ।
ਜਲੂਸ ਹੀ ਐ, ਜਲੂਸ ਹੀ ਐ ਤਾਂ ਹੀ ਨਿਕਲੂ। ਸਾਡੇ ਪੈਸੇ ਨਹੀਂ ਪਾਉਣ, ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਟੀਆਂ ਦਾ।
ਹੱਥ ਲਾ ਇੱਕ ਮਿੰਟ ਯਾਰ, ਤੂੰ ਕਿਵੇਂ ਕਹਿ ਸਕਦਾ ਬੰਦਾ ਬਣਾਉਣਾ? ਤੂੰ ਤੇਰੇ ਨਾਲ ਚੰਗਾ ਬੰਦਾ ਹੈ, ਗੁਰੂ ਘਰ ਬੈਠਾ ਮੈਂ ਦੇਖ ਰਿਹਾ
ਬਾਬਾ ਬਾਬਾ ਜੀ
ਪੈਸੇ ਦੇ,
ਸਜ਼ਾ ਹੋ ਜੂ, ਪਰ ਤੂੰ ਆ ਕੀ ਕਹਿੰਦਾ ਬੰਦਾ
ਪੈਸੇ ਉਦੋਂ ਮਿਲਣਗੇ।
ਕੋਈ ਗੱਲ ਨਹੀਂ ਬਾਬਾ ਜੀ, ਬਾਬਾ ਜੀ ਇੱਕ ਮਿੰਟ, ਹੈਲੋ।
ਬੋਲਦਾ ਕਿਵੇਂ ਤੂੰ ਫਿਰ? ਤੂੰ ਕਹਿੰਦਾ ਉਹਨੂੰ ਬੰਦਾ
ਨਹੀਂ
ਵੀਡੀਓ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ ਇੱਕ ਮਿੰਟ ਬਾਬਾ ਜੀ,
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ, ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ। ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ, ਤੇਰੇ ਵਰਗੇ ਬਹੁਤ ਦੇਖੇ ਨੇ।
ਉਹ ਕੀ ਗੱਲ ਆ? ਤੂੰ ਇਹਦਾ ਬਾਬਾ, ਤੂੰ ਇਹਦਾ ਬਾਬਾ ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ।
ਸਿਆਣੇ ਬੰਦਿਆਂ ਨਾਲ ਤੈਨੂੰ ਗੱਲ ਕਰਨੀ ਨਹੀਂ ਆਉਂਦੀ।
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ।
ਕਿਉਂ ਕਾ ਭਾਗਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਗੱਲ ਕੀ ਹੋਈ ਹੈ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ?
ਕੋਈ ਬਿਨਾਂ ਮਤਲਬ ਤੋਂ ਫਿਰ ਟਿਕਾਈ ਨਾਲ ਗੱਲ ਕਰੋ ਤੁਸੀਂ, ਐਂ ਕਿਉਂ ਕਰਦੇ ਹੋ?
ਫਿਰ ਕਰਤਾ ਲਈ।
ਇੱਕ ਮਿੰਟ, ਲਿਆ ਲਿਆ ਚੱਕ ਕੇ ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਮ ਹੈ।
ਸ਼ਾਂਤੀ ਨਾਲ ਗੱਲ ਕਰੋ ਬਾਬਾ, ਸ਼ਾਂਤੀ ਨਾਲ ਗੱਲ ਕਰੋ, ਟਿਕਾਈ ਨਾਲ।
ਕੋਈ ਗੱਲ ਨਹੀਂ, ਚੱਕ ਕੇ ਹਰਮੋਨੀਅਮ ਕੱਢ ਲੈ, ਕਿੰਨੇ 200।
ਮੈਂ ਤੁਹਾਨੂੰ ਦੱਸ
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਹੈ, ਮੈਨੂੰ ਕੀ ਚੱਕਰ ਹੈ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ। ਆਹ ਦੇਖ ਲਓ ਜੀ, ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਹਾਲ। ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਰਮੋਨੀਅਮ ਤੇ, ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ, ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਹੈ। ਦੇਖ ਲਓ, ਹੁਣ ਮੈਂ ਹਰਮੋਨੀਅਮ ਚੋਂ ਪੈਸੇ ਕੱਢਦਾ, ਕਹਿੰਦੇ ਅਸੀਂ ਤਾਂ ਪੈਸੇ ਹੀ ਨਹੀਂ ਦਿੰਦੇ ਹੈਗੇ। ਦੇਖ ਲਓ ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ। ਇੱਕ ਮਿੰਟ ਜੀ, ਇੱਕ ਮਿੰਟ, ਦਿਖਾਉਣਾ ਤੁਹਾਨੂੰ ਸਾਰਾ ਕੁਝ। ਆਹ ਦੇਖ ਲਓ ਜੀ, ਹਰਮੋਨੀਅਮ ਹੈ। ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ, ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਦੇ ਗੋਲਕ ਚ ਪਾਓ। ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ। ਤੇ ਹੁਣ ਦੇਖਦੇ ਆਂ।
ਕਿਉਂ ਰੌਲਾ ਪਾਉਣਾ? ਨਾਲ ਕੀ ਕਾਹਦੇ ਲਈ ਰੌਲਾ ਪਾਇਆ ਤੁਸੀਂ? ਕਹਾ ਚੱਕੋ, ਮੱਥੇ ਨਾ ਮਾਰੋ।
ਕਿੰਨਾ ਕੁ
ਕਿਉਂ ਚੱਕਰ ਕੀ?
ਆ ਦੇਖ ਲਓ,
ਪਤਾ ਨਹੀਂ ਕੀ ਹੋਊਗਾ।
ਗੁਰੂ ਘਰ ਕੀਰਤਨ ਵਾਲਿਆਂ ਦੀਆਂ ਭੇਟਾਂ ਨੂੰ ਐ ਮੰਨਣ ਲੱਗੇ ਨੇ। ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ। ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ। ਆ ਲੈ ਚੱਕ ਲਓ, ਆ ਦੇਖ ਲਓ,
ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ, ਆ ਲਓ,
ਲੈ ਲਓ ਪੈਸੇ, ਲੈ ਲਓ।
ਬਾਬਾ 500 ਰੁਪਿਆ
ਢੇਰੀ ਲੱਗਦੀ ਆ ਤੁਹਾਨੂੰ। ਆ ਦੇਖ ਲਓ, ਇੱਕ ਤਾਂ ਆ ਕਮੇਟੀ 'ਚ ਬੰਦਾ, ਇੱਕ ਕਮੇਟੀ 'ਚ ਬੰਦਾ ਹੈਗਾ, ਆਓ ਖੜਾ ਦੇਖ ਲਓ।
ਕੀ ਕਹਿਣਾ ਦੱਸ?
ਹਾਂ, ਕੀ ਕਹਿਣਾ, ਕੀ ਚਾਹੀਦਾ ਦੱਸ, ਕੀ ਚਾਹੀਦਾ?
ਦੱਸ ਕੀ
ਓਏ ਯਾਰ ਤੂੰ ਮੇਰੀ ਗੱਲ ਸੁਣ, ਓਏ ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ ਬਈ। ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ। ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ। ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ, ਵੀਡੀਓ ਤਾਂ ਹੀ ਬਣੂਗੀ। ਆਹ ਦੇਖ ਲਓ ਜੀ, ਗੁਰਦੁਆਰਾ ਸਾਹਿਬ ਵਿਖੇ ਭੋਗ ਪਾਇਆਗਾ ਕਮੇਟੀ ਵਾਲਾ ਗੁਰਦੁਆਰਾ ਸਾਹਿਬ ਵਿਖੇ। ਇੱਥੇ ਜਿਹੜਾ ਹਰਮੋਨੀਅਮ ਤੇ ਮਾਇਆ ਚੜੀਏ ਜੀ, ਹਰਮੋਨੀਅਮ ਤੇ ਜਿੰਨਾ ਵੀ ਮਾਇਆ ਆਈ ਹੈ ਤੇ ਕਹਿੰਦੇ ਅਸੀਂ ਉੱਥੇ ਇੱਥੇ ਗੋਲਕ ਚ ਪਾਓ ਕਹਿੰਦੇ। ਆਹ ਦੇਖ ਲਓ, ਆਹ ਪ੍ਰਬੰਧਕ ਕਮੇਟੀ ਦੇ ਹਾਲ ਨੇ, ਆਹ ਦੇਖ ਲਓ।
ਆਉਣ ਵਾਲੇ ਸਮੇਂ
ਕਹਿ ਕੇ ਮੁੱਕਰ ਗਏ, ਕਹਿੰਦੇ ਅਸੀਂ, ਕਹਿੰਦੇ ਇਸ ਤਾਂ ਕਹੀ ਨਹੀਂ ਸੀਗੇ।
ਬਣਾਵਾਂਗੇ ਸਾਂਭੂ ਕੌਣ ਇਹਨੂੰ?
ਆਹ ਦੇਖ ਲਓ ਜੀ,
ਤੂੰ ਕਹਿੰਦਾ ਵੀ ਤੁਸੀਂ ਸਾਂਭੋ ਨਾ, ਅਸੀਂ ਕਿਉਂ ਨਾ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲ ਦੇਖ ਲਓ।
ਪ੍ਰਬੰਧ ਕਰੋ।
ਤੂੰ ਕਹਿ ਨਹੀਂ, ਕੀ ਤੂੰ ਕਹਿੰਦਾ ਤੁਸੀਂ ਕਿਉਂ ਛੱਡ ਦੋ? ਕਹਿੰਦਾ ਤੂੰ ਤੂੰ ਛੱਡ ਦੋ, ਕਿਉਂ ਛੱਡ ਦੇ?
ਹਾਂ, ਪਰ ਤੁਸੀਂ ਕਹਿੰਦੇ ਤਨਖਾਹ ਨਹੀਂ ਲੈਂਦੇ।
ਹਾਂ, ਫਿਰ ਅਸੀਂ ਤਾਂ ਸੇਵਾ ਕਰਦੇ ਹਾਂ ਉਰੀ।
ਆਹ ਦੇਖ ਲਓ ਜੀ, ਹਾਲ ਦੇਖ ਲਓ ਕਮੇਟੀ ਦੇ।
ਸਾਰਾ ਕਰਦਾ ਫਿਰ।
ਕਹਿੰਦੇ ਜਿਹੜੇ ਹਰਮੋਨੀਅਮ ਦੇ ਪੈਸੇ ਚੜੇ ਨੇ ਉਹ ਗੁਰੂ ਮਾਇਆ ਚ ਗੋਲਕ ਚ ਪਾਓ।
ਅਸੀਂ ਸੇਵਾ ਕਰਨੀ ਹੈ,
ਕਰੋ ਫਿਰ। ਸਾਡੀ ਰੋਟੀ 'ਚ ਲੱਤ ਨਾ ਮਾਰੋ, ਸਾਡੀ ਰੋਟੀ 'ਚ ਲੱਤ ਨਾ ਮਾਰੋ।
ਅਸੀਂ ਕੋਈ ਨਹੀਂ ਮਾਰਦੇ,
ਮਾਰੀ ਤਾਂ ਜਾਂਦੇ ਹੋ।
ਜਿੰਨੇ ਪੈਸੇ ਬਣਦੇ ਨੇ ਉਹਨੇ ਲਓ ਪੂਰੇ।
ਸਾਡੀ ਰੋਟੀ 'ਚ ਨਾ
ਸੁਣ ਲੈ ਇਹਨੂੰ, ਇਹਦੇ ਨਾਲ ਗੱਲ ਆ।
ਇਹ ਪਹਿਲਾਂ ਗੱਲ ਕਰਨੀ ਸੀ ਜੀ, ਪਹਿਲਾਂ ਗੱਲ ਕਰਨੀ ਨਾ, ਪਹਿਲਾਂ ਗੱਲ ਕਰਨੀ ਸੀ ਜੀ ਇਹ ਤੁਸੀਂ ਨੇ।
ਤੁਸੀਂ 2100 ਰੁਪਏ ਇਹਨਾਂ ਨਾਲ 2100 ਰੁਪਏ ਕਰਿਆ ਘਰ ਦੇ ਦਾਨ ਚ ਪਾ ਦਿਓ, ਕਿਸੇ ਗਰੀਬ ਨੂੰ ਦੇ ਦਿਓ, ਪਰ ਗੁਰੂ ਘਰ ਚ ਨਾ।
ਨਾ, ਹੁਣ ਤਾਂ ਕਹਿੰਦੇ
10,000 ਲੈ ਜਾਓ
ਤੁਸੀਂ ਤਾਂ 10,000
10,000 ਲੈ ਜਾਓ ਜੇ ਬਾਹਲਾ ਉਹ ਰੱਜ ਲਾਂਗੇ ਆਪਾਂ। ਇਹਦਾ ਰਾਜ ਦਾ ਕੋਈ ਨਹੀਂ ਰਾਜ ਦਾ।
ਰਾਜ ਦੇ ਫਿਰ ਜਿਹੜੇ 500 ਰੁਪਏ ਬਣਿਆ ਜੀ ਉਹਦੇ ਨਾਲ ਰੱਜ ਲਓਗੇ ਤੁਸੀਂ? ਰੱਜ ਲਓਗੇ ਤੁਸੀਂ?
ਮੈਂ ਕਹਿੰਦਾ ਵੀ ਜਿਹੜਾ ਮੈਨੂੰ 2100 ਦੇਣਾ ਤੁਸੀਂ ਕਿਸੇ ਗਰੀਬ ਨੂੰ ਦੇ ਦਿਓ, ਇਹਨੂੰ ਦੇ ਦਿਓ, ਜਿਹਨੂੰ ਮਰਜ਼ੀ ਵੰਡ ਦਿਓ, ਪਰ ਗੁਰੂ ਘਰ ਨੂੰ ਨਾ ਦਿਓ। ਦਿਓ ਦੇ ਦਿਓ ਮੈਨੂੰ, ਮੈਂ ਲੈਂਦੀ ਨਹੀਂ, ਫ੍ਰੀ ਸੇਵਾ।
ਪਰ ਸਾਡੇ ਸਾਹਮਣੇ ਹੋਵੇ।
ਕੀਰਤਨ ਕਰਾਉਣਾ ਹੈ।
ਆ ਕਮੇਟੀ ਦੇ ਹਾਲ ਦੇਖ ਲਓ ਜੀ, ਖੇਪਲ ਦੀ ਕਮੇਟੀ ਦੇ ਹਾਲ।
ਉਹ ਸਾਡੇ ਗੁਰੂ ਘਰ ਦਾ
ਗੁਰੂ ਘਰ ਦਾ ਤਾਂ ਕਾਨੂੰਨ ਹੈ ਜੀ।
ਆ ਦੇਖੋ ਜੀ, ਆ ਜਾਓ ਜੀ।
ਆ ਪੁੱਛ ਲਓ ਜੀ ਸਾਰਿਆਂ ਨੂੰ।
ਗੁਰੂ ਘਰ ਦਾ ਫੈਸਲਾ। ਮੈਂ ਕਿਹਾ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ।
ਇਹ ਤੇ ਵੀ ਨਹੀਂ ਹੈਗਾ ਜੀ।
ਦੇਖੋ, ਮੈਂ ਕਿਹਾ 2100 ਕਿਸੇ ਗਰੀਬ ਨੂੰ ਦੇ ਦਿਓ, ਗੁਰਦੁਆਰੇ ਨਾਲ ਰੱਖੋ, ਦੇ ਦਿਓ, ਮੈਨੂੰ ਉਹ ਵੀ
ਇਹਦਾ ਨਾਲ ਇਹ ਗੱਲ ਤੇ
ਜਿਹੜਾ ਕੀਰਤਨ ਕਰਦਾ ਹੈ ਜੀ, ਉਹ ਕੀਰਤਨ ਵਾਲੇ ਦੇ ਹੁੰਦਾ, ਚਾਹੇ ਉਹ 500 ਚੜਿਆ ਹੋਇਆ, ਚਾਹੇ 2000 ਚੜਿਆ ਹੋਇਆ, ਚਾਹੇ 100 ਚੜਿਆ ਹੋਇਆ ਜੀ।
ਨਾ ਨਾ ਨਾ,
ਇਹ ਕਹਿੰਦੇ ਅਸੀਂ ਤੇ ਨਵਾਂ ਕਾਨੂੰਨ ਬਣਾ ਲਿਆ।
ਨਹੀਂ, ਕਾਨੂੰਨ ਤਾਂ ਇਹ ਠੀਕ ਨਹੀਂ ਹੈਗਾ ਜੀ।
ਚਲੋ ਇਹਨਾਂ ਦੀ ਮਰਜ਼ੀ ਹੈ ਜੀ, ਜੋ ਮਰਜ਼ੀ
ਆਪਾਂ ਤਾਂ ਇਹ ਕਹਤਾ ਵੀ ਮੈਨੂੰ ਦਿਓ ਨਾ ਜੀ, ਜਿਹੜੀ ਸੋ ਤੋਂ ਮੈਂ 2100 ਰੁਪਿਆ ਗੱਲ ਕਰੀ ਆ, ਮੈਨੂੰ ਦਿਓ ਨਾ, ਕਿਸੇ ਗਰੀਬ ਨੂੰ ਦੇ ਦਿਓ, ਪਰ ਕਹਿ ਕੇ ਦੇ ਦਿਓ, ਜਿਹਨੂੰ ਮਰਜ਼ੀ ਦੇ ਦਿਓ ਵੀ ਭਾਈ 2100 ਰੁਪਿਆ ਫਲਾਣੇ ਬੰਦੇ ਨੂੰ ਦੇ ਦਿਓ।
ਸਾਰੇ ਜਦ ਆਪਾਂ ਗੱਲੇ ਨਾਲ ਨਹੀਂ ਰਾਜੀ ਹੈਗੇ, ਤੁਸੀਂ ਕੀਰਤਨ ਵਾਲੇ ਨਾਲ ਕੀ ਰੱਜੋਗੇ?
ਲੋੜਵੰਦ ਨੂੰ।
ਗੱਲੇ ਚੜਾਵਾ ਚੜਦਾ ਹੈ, ਕਮੇਟੀ ਦੇ ਹੀ ਹੋਇਆ।
45 ਕਿੱਲੇ ਜ਼ਮੀਨ ਦੇ ਨੇ ਜੀ ਇਸ ਗੁਰੂ ਘਰ ਦੇ, ਮੈਂ ਇੱਥੇ ਹੀ ਰਹਿੰਦਾ ਰਿਹਾ, ਬਥੇਰੀ ਆਮਦਨ ਹੈ।
ਠੀਕ ਹੈ ਜੀ।
ਉਹ ਜਿਹੜੀ ਮਾਇਆ ਗੋਲਕ ਤੇ ਇੱਥੇ ਚੜੀ ਹੈ ਜੀ ਹਰਮੋਨੀਅਮ ਤੇ, ਉਹ ਕਹਿ ਰਹੇ ਨੇ ਕਮੇਟੀ ਵੀ ਗੋਲਕ ਤੇ ਚਾੜੋ, ਗੋਲਕ ਤੇ ਧਰੋ ਸਾਰੀ।
ਗਲਤ ਗੁੱਠਾ ਦੇਣਾ। ਫੌਜੀ ਸਾਹਿਬ, ਮੈਨੂੰ ਲੋੜ ਨਹੀਂ ਪੈਸਿਆਂ ਦੀ, ਤੁਸੀਂ ਜਿਹਨੂੰ ਮਰਜ਼ੀ ਦੇ ਦਿਓ, ਪੁੰਨ ਖਜ਼ਾਨੇ ਪਾ ਦਿਓ।
ਬਾਬਾ ਜੀ।
ਮੈਂ ਪਹਿਲਾਂ ਫੌਜੀ ਨੂੰ ਕਿਹਾ ਵੀ ਜਿਵੇਂ ਤੇਰੀ ਗੱਲ ਕਰੀਏ ਵੀ
ਤਾਂ ਹੀ ਇਹਨੂੰ ਭੀੜ ਮਿਲ ਜਾਵੇ।
ਉਹ ਫਿਰ ਅਗਲਾ ਦੇਊਗਾ ਹੀ ਜੀ ਜਵਾਬ। ਆਪਾਂ ਤਾਂ ਫਤਿਹ ਆ, ਆਪਣਾ ਫਤਿਹ ਬੁਲਾ ਦੀ, ਆਪਾਂ ਆਉਣਾ ਹੀ ਨਹੀਂ।
ਇਹ ਚੀਜ਼
ਜਿੰਨਾ ਇਹ ਨੂੰ ਚੜਿਆ ਉਨੇ ਹੀ ਗੱਲੇ
ਚਲੋ ਆ ਜਾਓ, ਕੋਈ ਗੱਲ ਨਹੀਂ।
ਅੱਧੇ ਪਿਆ ਹੋਊਗਾ ਜੀ।